ਆਬ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਤਾਮ ਜਾਨ ਲੇ ਹੋ ਮਨ ਮਾਹੀ ਆਪਣੇ ਸੁਖ ਸੋਹੀ ਜਗ ਫਾਨ ਦਿਓ ਕੋ ਕਾਹੂ ਕੋ ਨਹੀਂ ਪ੍ਰੀਤਮ ਜਾਨ ਲੇਹੁ ਮਨ ਮਾਹੀ ਆਪਣੇ ਸੁਖ ਸੋਹੀ ਜਗ ਫਾਨ ਦਿਓ ਕੋ ਕਾਹੂ ਕੋ ਨਹੀਂ ਰਹਾ ਸੁਖ ਮੈਂ ਆਨੇ ਬਹੁਤ ਮਿਲ ਬੈਠਤ ਰਹਿਤ ਚਹੁ ਦੇਸ ਕੀ ਰੈ ਬਿਪਤ ਪਰਿ ਸਭ ਹੀ ਸੰਗ ਛਾਡੇਤ ਕੋ ਨ ਆਵਤ ਨੇਰੈ ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਤ ਸੰਗ ਲਾਗੀ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਕਰ ਭਾਗੀ ਇਹ ਬੇਦਕੋ ਬਿਉਹਾਰ ਬਨਿਓ ਹੈ ਜਾਸੋ ਨੇਹ ਲਗਾਇਓ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮਨਾ ਆਇਓ ਇਹ ਬੇਦੇ ਕੋ ਬਿਉਹਾਰ ਬਨਿਓ ਹੈ ਜਾਸੋ ਨੇ ਹੁ ਲਗਾਇਓ ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮਨਾ ਆਇਓ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਨਾਮਾ ਪ੍ਰੀਤਮ ਜਾਨ ਲੇਹੋ ਮਨ ਮਾਹੀ ਆਪਣੇ ਸੁਖ ਸਿਓ ਹੀ ਜਗ ਫੰਦਿਓ ਕੋ ਕਾਹੂ ਕੋ ਨਾਹੀ ਰਹਾ